ਸਤਿ ਸ੍ਰੀ ਅਕਾਲ ਜੀ। ਤੁਸੀਂ ਇੱਕ ਕਿਸਾਨ ਹੋ ਜਾਂ ਕਿਸੇ ਕਿਸਾਨ ਦੇ ਘਰ ਦੇ ਮੈਂਬਰ ਹੋ, ਤਾਂ ਇਹ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਜ਼ਰੂਰੀ ਹੈ। ਭਾਰਤ ਸਰਕਾਰ ਨੇ ਇੱਕ ਅਜਿਹੀ ਸਕੀਮ ਚਲਾਈ ਹੈ ਜੋ ਤੁਹਾਨੂੰ ਸੱਠ ਸਾਲ ਦੀ ਉਮਰ ਤੋਂ ਬਾਅਦ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਦੀ ਪੈਨਸ਼ਨ ਦੇਵੇਗੀ ਤੇ ਇਹ ਕੋਈ ਕਰਜ਼ਾ ਨਹੀਂ ਹੈ, ਇਹ ਇੱਕ ਤੁਹਾਡਾ ਹੱਕ ਹੈ। ਅਸੀਂ ਗੱਲ ਕਰ ਰਹੇ ਹਾਂ ਪ੍ਰਧਾਨ ਮੰਤਰੀ ਕਿਸਾਨ ਮਾਨ ਧਨ ਯੋਜਨਾ ਦੀ। ਜੀ ਚੱਲਦੇ ਹਾਂ ਪੂਰੀ ਜਾਣਕਾਰੀ ਵੱਲ। ਕੌਣ ਲੈ ਸਕਦਾ ਹੈ ਇਹ ਫਾਇਦਾ, ਕਿਵੇਂ ਲੈ ਸਕਦਾ ਹੈ ਅਤੇ ਤੁਹਾਨੂੰ ਕੀ ਕੀ ਦਸਤਾਵੇਜ਼ ਚਾਹੀਦੇ ਹਨ। ਪ੍ਰਧਾਨ ਮੰਤਰੀ ਕਿਸਾਨ ਮਾਨ ਧਨ ਯੋਜਨਾ ਦੀ ਸ਼ੁਰੂਆਤ ਦੋ ਹਜ਼ਾਰ ਉੱਨੀ ਵਿੱਚ ਹੋਈ ਸੀ। ਇਸ ਯੋਜਨਾ ਹੇਠ ਛੋਟੇ ਅਤੇ ਸੀਮਾਂਤ ਕਿਸਾਨਾਂ ਨੂੰ ਸੱਠ ਸਾਲ ਦੀ ਉਮਰ ਤੋਂ ਬਾਅਦ ਤਿੰਨ ਹਜ਼ਾਰ ਦੀ ਮਹੀਨਾਵਾਰ ਪੈਨਸ਼ਨ ਮਿਲਦੀ ਹੈ। ਸਰਕਾਰ ਇਹ ਯੋਜਨਾ life insurance corporation L I C ਰਾਹੀਂ ਚਲਾਉਂਦੀ ਹੈ। ਇਹ ਇੱਕ ਵੋਲੰਟਰੀ ਅਤੇ ਯੋਗਦਾਨੀ ਸਕੀਮ ਹੈ, ਜਿਸ ਵਿੱਚ ਤੁਸੀਂ ਤੇ ਸਰਕਾਰ ਦੋਵਾਂ ਨੇ ਹੀ ਯੋਗਦਾਨ ਦੇਣਾ ਹੁੰਦਾ ਹੈ। ਕੌਣ ਲੈ ਸਕਦਾ ਹੈ ਇਹ ਸਕੀਮ? ਇਹ ਗੱਲ ਕਰੀਏ ਕਿ ਇਹ ਸਕੀਮ ਕਿਸ ਦੇ ਲਈ ਹੈ। ਉਮਰ ਅਠਾਰਾਂ ਤੋਂ ਚਾਲੀ ਸਾਲ ਦੇ ਵਿਚਕਾਰ ਦੇ ਕਿਸਾਨਾਂ ਦੇ ਲਈ ਇਹ ਸਕੀਮ ਹੈ। ਉਹ ਕਿਸਾਨ ਜਿਨ੍ਹਾਂ ਕੋਲ ਦੋ ਹੈਕਟੇਅਰ ਜਾਂ ਉਸ ਤੋਂ ਘੱਟ ਜ਼ਮੀਨ ਹੈ, ਉਹ ਕਿਸਾਨ ਇਸ ਦਾ ਫਾਇਦਾ ਲੈ ਸਕਦੇ ਹਨ। ਕਿਸਾਨਾਂ ਦਾ ਬੈਂਕ ਦਾ ਖਾਤਾ ਹੋਣਾ ਲਾਜ਼ਮੀ ਹੈ ਅਤੇ ਆਧਾਰ ਕਾਰਡ ਹੋਣਾ ਵੀ ਲਾਜ਼ਮੀ ਹੈ। ਯਾਦ ਰੱਖੋ, ਜੇ ਤੁਸੀਂ E P F O, N P S ਜਾਂ ਕਿਸੇ ਹੋਰ ਸਰਕਾਰੀ ਪੈਨਸ਼ਨ ਯੋਜਨਾ ਦੇ ਮੈਂਬਰ ਹੋ ਤਾਂ ਤੁਸੀਂ ਇਹ ਸਕੀਮ ਨਹੀਂ ਲੈ ਸਕਦੇ। ਤੁਹਾਡੀ ਉਮਰ ਦੇ ਅਨੁਸਾਰ ਤੁਹਾਨੂੰ ਯੋਗਦਾਨ ਦੇਣਾ ਪੈਂਦਾ ਹੈ। ਅਠਾਰਾਂ ਸਾਲ ਦੀ ਉਮਰ ਪਚਵੰਜਾ ਰੁਪਈਏ ਪ੍ਰਤੀ ਮਹੀਨੇ ਦੇਣੇ ਪੈਂਦੇ ਹਨ ਅਤੇ ਚਾਲੀ ਸਾਲ ਦੀ ਉਮਰ ਤੱਕ ਦੋ ਸੌ ਰੁਪਈਆ ਪ੍ਰਤੀ ਮਹੀਨਾ ਦੇਣਾ ਪੈਂਦਾ ਹੈ। ਜਿਵੇਂ ਤੁਸੀਂ ਸੌ ਰੁਪਏ ਦਿੰਦੇ ਹੋ ਤਾਂ ਉਨਾ ਹੀ ਸਰਕਾਰ ਵੀ ਸੌ ਰੁਪਈਆ ਵਿੱਚ ਪਾਵੇਗੀ ਇਸ ਸਕੀਮ ਦੇ। ਇਹ ਰਕਮ ਤੁਹਾਡੇ ਪੈਨਸ਼ਨ ਅਕਾਊਂਟ ਵਿੱਚ ਜਮ੍ਹਾਂ ਹੁੰਦੀ ਰਹੇਗੀ। ਜਦ ਤੁਸੀਂ ਸੱਠ ਸਾਲ ਦੇ ਹੋ ਜਾਵੋਗੇ, ਤੁਸੀਂ ਤਿੰਨ ਹਜ਼ਾਰ ਦੀ ਮਿਹਨਤ ਰਹਿਤ ਆਮਦਨ ਪਾਉਣ ਲੱਗ ਜਾਵੋਗੇ। ਜ਼ਿੰਦਗੀ ਭਰ ਤੁਹਾਨੂੰ ਸੱਠ ਸਾਲ ਤੋਂ ਬਾਅਦ ਤਿੰਨ ਹਜ਼ਾਰ ਰੁਪਈਆ ਮਹੀਨੇ ਦੀ ਪੈਨਸ਼ਨ ਮਿਲਦੀ ਰਹੇਗੀ। ਕਿਵੇਂ ਦਰਜ ਕਰਵਾਈਏ? ਹੁਣ ਗੱਲ ਕਰੀਏ ਕਿ ਤੁਸੀਂ ਇਹ ਸਕੀਮ ਕਿਵੇਂ ਦਰਜ ਕਰਵਾ ਸਕਦੇ ਹੋ। ਆਪਣੇ ਨਜ਼ਦੀਕੀ common service centre C S C 'ਤੇ ਜਾਓ। ਆਪਣੇ ਨਾਲ ਲੈ ਕੇ ਜਾਣੇ ਹਨ ਆਧਾਰ ਕਾਰਡ, ਬੈਂਕ ਖਾਤਾ ਨੰਬਰ ਅਤੇ ਜ਼ਮੀਨ ਦੇ ਕਾਗਜ਼। ਸੀ ਐਸ ਸੀ ਏਜੰਟ ਤੁਹਾਡਾ ਰਜਿਸਟ੍ਰੇਸ਼ਨ ਕਰੇਗਾ ਤੇ ਤੁਸੀਂ ਆਪਣੀ ਪਹਿਲੀ ਰਕਮ ਜਮ੍ਹਾਂ ਕਰਵਾਉਂਦੇ ਹੋ, ਤੁਹਾਨੂੰ ਇੱਕ ਯੂਨੀਕ ਪੈਨਸ਼ਨ ਅਕਾਊਂਟ ਨੰਬਰ ਮਿਲ ਜਾਵੇਗਾ।
ਮੌਤ ਜਾਂ ਅਸਮਰੱਥਾ ਦੀ ਸਥਿਤੀ ਵਿੱਚ ਕੀ ਹੋਵੇਗਾ? ਜੇ ਕਿਸੇ ਕਾਰਨ ਕਰਕੇ ਕਿਸਾਨ ਦੀ ਮੌਤ ਹੋ ਜਾਂਦੀ ਹੈ, ਤਾਂ ਇਹ ਪੈਨਸ਼ਨ ਦੀ ਸਕੀਮ ਉਸਦੀ ਪਤਨੀ ਜਾਂ ਪਤੀ ਨੂੰ ਮਿਲਦੀ ਰਹੇਗੀ ਅਤੇ ਜੇ ਕਿਸਾਨ ਅਸਮਰੱਥ ਹੋ ਜਾਂਦਾ ਹੈ, ਤਾਂ ਵੀ ਇਹ ਸਕੀਮ ਉਸ ਨੂੰ ਸਹਾਇਤਾ ਦਿੰਦੀ ਰਹੇਗੀ। ਇਹ ਯੋਜਨਾ ਕਿਸਾਨਾਂ ਲਈ ਇੱਕ ਸੁਨਹਿਰੀ ਮੌਕਾ ਹੈ। ਆਉਣ ਵਾਲੇ ਸਮੇਂ ਵਿੱਚ ਤੁਸੀਂ ਆਪਣੀ ਬੁੱਢੀ ਉਮਰ ਨੂੰ ਦੇਖਦੇ ਹੋਏ ਚਿੰਤਾ ਨਾ ਕਰੋ। ਹੁਣੇ ਆਪਣੇ ਸੀ ਐਸ ਸੀ 'ਤੇ ਜਾਓ, ਰਜਿਸਟ੍ਰੇਸ਼ਨ ਕਰਵਾਓ ਅਤੇ ਆਪਣਾ ਭਵਿੱਖ ਸੁਰੱਖਿਅਤ ਬਣਾਓ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਪਾਂ ਇੱਦਾਂ ਦੀਆਂ ਹੋਰ ਵੀ ਵੀਡੀਓ ਇਸ ਚੈਨਲ ਉੱਤੇ ਪਾਉਂਦੇ ਰਹੀਏ। ਕਿਸੇ ਵੀ ਸਵਾਲ ਲਈ ਕਮੈਂਟ ਕਰਨਾ, ਅਸੀਂ ਜ਼ਰੂਰ ਜਵਾਬ ਦੇਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।